ਇਕੱਲੇ ਹੀ ਰਹਿੰਦੇ ਆ ਜਾਂ ਕੋਈ ਰਹਿੰਦਾ ਉੱਥੇ ਹੁਣ?
ਰਹਿੰਦਾ ਕਾਕਾ, ਉਹ ਫਿਰ ਦੂਜੇ ਹੋਰ ਕਿਸੇ ਘਰ ਗਏ, ਉਹ ਸ਼ਹਿਰ ਗਏ ਤੇ ਅਸੀਂ ਆ ਘਰ ਫਿਰ ਪਾਉਣ ਡਏ ਹਨਾ ਜਦੋਂ। ਉਦੋਂ ਫਿਰ ਅਸੀਂ ਉੱਥੇ ਚਲੇ ਗਏ। ਹਾਂ, ਇੱਧਰ ਆ ਘਰ ਵਾਲਾ ਦਰਿਆ ਵਾਲੇ ਪਾਸੇ।
ਤੇ ਫਿਰ ਡਿਊਟੀ ਤੁਹਾਡੀ ਇਕੱਲੇ ਦੀ ਇੱਥੇ ਹੁਣ ਇੱਕ ਵਾਰੀ ਕੋਈ ਆਉਂਦਾ?
ਨਹੀਂ, ਮੁੰਡੇ ਆਉਂਦੇ ਚਾਹ ਪਾਣੀ ਲੈ ਕੇ, ਰੋਟੀ ਪਾਣੀ ਲੈ ਕੇ, ਰੋਟੀ ਦੇ ਕੇ ਗਏ ਆ।
ਇਕੱਲੇ ਹੋ ਇੱਥੇ ਇੰਨਾ ਕੁਝ ਪਾਣੀ ਦੇ ਵਿੱਚ, ਡਰ ਨਹੀਂ ਲੱਗਦਾ?
ਨਹੀਂ, ਡਰ ਨਹੀਂ ਗਾ ਲੱਗਦਾ ਹੁਣ ਤੇ।
ਹਾਂ, ਬਿਮਾਰੀ ਕੋਈ ਮਤਲਬ ਕੋਈ ਦਿੱਕਤ ਤਾਂ ਨਹੀਂ ਹੈਗੀ ਤੁਹਾਨੂੰ ਕੋਈ?
ਨਹੀਂ, ਹੁਣ ਤੇ ਕੋਈ ਨਹੀਂ ਹੈਗੀ।
ਕੋਈ ਦਿੱਕਤ ਨਹੀਂ ਹੈ।
ਦਵਾਈ ਖਾਣੀ ਆ ਮੈਂ ਉੱਥੇ
ਕਾਦੀ?
ਹਾਰਟ ਦੀ।
ਹਾਰਟ ਦੀ ਖਾਂਦੇ।
ਹਾਂਜੀ, ਹਾਂ, ਹਾਰਟ ਦੀ, ਬੀਪੀ ਵੱਧਦਾ ਇਹ।
ਤੇ ਅੱਛਾ, ਡਾਕਟਰ ਸਾਹਿਬ, ਹੁਣ ਠੀਕ ਆ ਸਿਹਤ ਬੇਬੇ?
ਹਾਂਜੀ।
ਹਾਈ ਹੈ ਬੀਪੀ।
ਹਾਈ ਹੈ ਬੀਪੀ। ਮਾਤਾ, ਬਲੱਡ ਪ੍ਰੈਸ਼ਰ ਡਾਕਟਰ ਸਾਹਿਬ ਕਹਿੰਦੇ ਹਾਈ ਹੈ, ਫਿਰ ਵੀ ਹਾਸਾ ਚਿਹਰੇ ਤੋਂ ਜਾਂਦਾ ਹੀ ਨਹੀਂ ਪਿਆ।
ਤੇ ਜੇ ਤਾਂ ਨਹੀਂ, ਮੇਰਾ ਇਸੇ ਤਰ੍ਹਾਂ ਹੀ ਰਹਿੰਦਾ, ਜਿਹੜਾ ਕੋਈ ਚੈੱਕ ਕਰਦਾ ਉਹ ਅੱਗੇ ਉਹ ਕਹਿ ਦਿੰਦੇ ਆ ਤੇ ਮੈਨੂੰ ਨਹੀਂ ਮਹਿਸੂਸ ਹੁੰਦਾ ਕੋਈ ਵੀ।
ਬੇਬੇ, ਕਦੇ ਗਰਮ ਸੁਭਾਅ ਤਾਂ ਨਹੀਂ ਹੈਗੇ?
ਨਹੀਂ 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 ਨਹੀਂ, ਸੁਭਾਅ ਨਹੀਂ ਗਰਮ ਹੈਗੇ।
ਬਲੱਡ ਹਾਈ ਰਹਿੰਦਾ ਤਾਂ। ਹਾਂ,
ਤੇ ਬਲੱਡ ਦਾ ਮੈਨੂੰ ਨਹੀਂ ਪਤਾ ਲੱਗਦਾ ਵੀ ਵੱਧਦਾ ਹੈ ਕਿ ਘਟਦਾ ਹੈ ਕਿਸ ਤਰ੍ਹਾਂ ਵੀ, ਮੈਨੂੰ ਨਹੀਂ ਮਹਿਸੂਸ ਆਪ ਨੂੰ ਹੁੰਦਾ।
ਅੱਛਾ,
ਅਸੀਂ ਤਾਂ ਜਦੋਂ ਚੈੱਕ ਕਰਾਉਣਾ ਉਦੋਂ ਵਧੀਆ ਹੀ ਆਉਣਾ।
ਖੁਰਾਕ ਮਿਲ ਜਾਂਦੀ ਹੈ ਖਾਣ ਪੀਣ ਨੂੰ?
ਹਾਂਜੀ ਹਾਂਜੀ, ਮਿਲ ਹੀ ਜਾਂਦੀ ਆ।
ਅੱਛਾ ਮਾਤਾ, ਕਿੰਨੀ ਕੁ ਵਾਹੀ ਤੁਹਾਡੀ ਘਰ ਦੀ ਹੈਗੀ ਆ?
ਸਾਡੀ ਹੈਗੀ ਹੈ 12-13 ਕਿੱਲੇ ਆ ਪੈਲੀ ਦੇ।
ਠੇਕੇ ਤੇ ਵੀ ਲੈਂਦੇ ਹੋਵੋਗੇ?
ਨਹੀਂ, ਠੇਕੇ ਤੇ ਨਹੀਂ ਲੈਂਦੇ।
12-13 ਕਿੱਲੇ ਖਤਮ, ਘਰ ਕਿਵੇਂ ਅੱਗੇ ਤੋਰੋਗੇ?
ਹਾਂਜੀ।
ਖਰਚਾ ਪਾਣੀ ਦਾ ਸਾਰਾ ਗਿਆ ਉੱਥੇ।
ਜਾਣ ਕਾਕਾ ਬਾਹਰ ਗਿਆ ਇੱਕ ਪੋਤਰਾ, ਫਿਰ ਉਹ ਘੱਲੂਗਾ।
ਅੱਛਾ, ਫਿਕਰ ਤਾਂ ਉਹ ਵੀ ਕਰਦਾ ਹੋਊ।
ਉਹ ਬਹੁਤ ਜ਼ਿਆਦਾ, ਦੋ ਤਿੰਨ ਟਾਈਮ ਫੋਨ ਲਾਉਂਦਾ।